ਬਾਕੀ ਐਮਐਲਏ ਨੂੰ ਅਪੀਲ ਕਰੂੰਗਾ ਆਮ ਆਦਮੀ ਪਾਰਟੀ ਨੂੰ ਕਿ ਤੁਹਾਡੇ ਕੋਲ ਹੁਣ ਸਮਾਂ ਹੈਗਾ ਵਾ ਜੋ ਹਰਮੀਤ ਪਠਾਨ ਮਾਜਰਾ ਨੇ ਕਿਹਾ ਠੀਕ ਹੈ ਤੁਹਾਡੇ ਬਹੁਤ ਜੁੱਤੀਆਂ ਪਹਿਣੀਆਂ ਅੱਜ ਤੁਹਾਡੇ ਕੋਲ ਟਾਈਮ ਹੈਗਾ ਆਪਣੇ ਕੰਮ ਨੂੰ ਸੁਧਾਰੋ ਔਰ ਦਿੱਲੀ ਤੋਂ ਖੇੜਾ ਛਡਾਓ ਪੰਜਾਬ ਦੇ ਹਿੱਤ ਵਿੱਚ ਗੱਲ ਕਰੋ ਪੰਜਾਬ ਦੇ ਹੜਾ ਦੇ ਲੋਕਾਂ ਦੇ ਨਾਲ ਖੜੋ ਜਾ ਕੇ ਜੋ ਕਾਲੇ ਕਾਨੂੰਨ ਥੋਪੇ ਗਏ ਐਨਐਸਏ ਤੇ ਯਵਾਪਾ ਉਹਦਾ ਕਰੋ ਵਿਰੋਧ ਜੋ ਸਾਡੇ ਨਾਲ ਹੋਰ ਅਨਿਆਏ ਹੋ ਰਿਹਾ ਪੰਜਾਬ ਦੇ ਨਾਲ ਸਾਡੀਆਂ ਜ਼ਮੀਨਾਂ ਖੋਲ ਖੋਣ ਦੇ ਮਨਸੂਬੇ ਬਣਾਏ ਜਾ ਰਹੇ ਨੇ ਉਹਦੇ ਤੇ ਬੋਲੋ ਬੇਅਦਮੀਆਂ ਦੇ ਉੱਤੇ ਜਿਹੜਾ ਇਹਨਾਂ ਬੇਇਨਸਾਫੀ ਕੀਤੀ ਇਨਸਾਫ ਨਹੀਂ ਦਿੱਤਾ ਉਹਦੇ ਤੇ ਬੋਲੋ ਆ ਜਿਹੜਾ ਯੁੱਧ ਨਸ਼ੇ ਵਿਰੁੱਧ ਫਰੌਂਟ ਪ੍ਰੋਗਰਾਮ ਚੱਲ ਰਿਹਾ ਉਹਦੇ ਤੇ ਉਹਨਾਂ ਦੀ ਖਿਲਾਫ ਖਿਲਾਫਤ ਕਰੋ ਦਿੱਲੀ ਵਾਲਿਆਂ ਨੂੰ ਪੰਜਾਬ ਚੋਂ ਭਜਾਓ ਫਿਰ ਤੁਹਾਨੂੰ ਲੋਕੀ ਭਾਵਾ ਕਿਤੇ ਮੂੰਹ ਲਾ ਲੈਣ ਲੇਕਿਨ ਮੈਨੂੰ ਲੱਗਦਾ ਵਾ ਕਿ ਜੇ ਨਾ ਇਹਨਾਂ ਨੇ ਕੁਝ ਕੀਤਾ ਤੇ ਫਿਰ ਇਹਨਾਂ ਦਾ ਭੁਵਿੱਖ ਜਿਹੜਾ ਉਹ ਠੀਕ ਇੱਕ ਬੋਲ ਕੇ ਗਿਆ ਕਿ ਜੁੱਤੀਆਂ ਵੀ ਪਹਿਨਣਗੀਆਂ ਜਮਾਨਤਾਂ ਵੀ ਜप्त ਹੋਣਗੀਆਂ ਉਹ ਲੋਕੀ ਇਹਨਾਂ ਨੂੰ ਬਹੁਤ ਅ ਪੰਜਾਬ ਦੇ ਲੋਕ ਇੱਕ ਵੱਡਾ ਸਬਕ ਸਿਖਾਉਣਗੇ ਸੋ ਮੈਂ ਇਸ ਤੋਂ ਬਾਕੀ ਐਮਐਲਏ ਨੂੰ ਅਪੀਲ ਕਰੂੰਗਾ ਆਮ ਆਦਮੀ ਪਾਰਟੀ ਨੂੰ ਕਿ ਤੁਹਾਡੇ ਕੋਲ ਹੁਣ ਸਮਾਂ ਹੈਗਾ ਵਾ ਜੋ ਹਰਨੀਤ ਪਠਾਨ ਮਾਜਰਾ ਨੇ ਕਿਹਾ ਠੀਕ ਹੈ ਤੁਹਾਡੇ ਬਹੁਤ ਜੁੱਤੀਆਂ ਪਹਿਣੀਆਂ ਅੱਜ ਤੁਹਾਡੇ ਕੋਲ ਟਾਈਮ ਹੈਗਾ ਆਪਣੇ ਕੰਮ ਨੂੰ ਸੁਧਾਰੋ ਔਰ ਦਿੱਲੀ ਤੋਂ ਖੇੜਾ ਛਡਾਓ ਪੰਜਾਬ ਦੇ ਹਿੱਤ ਵਿੱਚ ਗੱਲ ਕਰੋ ਪੰਜਾਬ ਦੇ ਖੜਾ ਦੇ ਲੋਕਾਂ ਦੇ ਨਾਲ ਖੜੋ ਜਾ ਕੇ ਜੋ ਕਾਲੇ ਕਾਨੂੰਨ ਥੋਪੇਗੇ ਐਨਐਸਐ ਤੇ ਯੁਵਾਪਾ ਉਹਦਾ ਕਰੋ ਵਿਰੋਧ ਜੋ ਸਾਡੇ ਨਾਲ ਹੋਰ ਅਨਿਆਇ ਹੋ ਰਿਹਾ ਪੰਜਾਬ ਦੇ ਨਾਲ ਸਾਡੀਆਂ ਜ਼ਮੀਨਾਂ ਖੋਲ ਖੋਣ ਦੇ ਮਨਸੂਬੇ ਬਣਾਏ ਜਾ ਰਹੇ ਨੇ ਉਹਦੇ ਤੇ ਬੋਲੋ ਬੇਅਦਮੀਆਂ ਦੇ ਉੱਤੇ ਜਿਹੜਾ ਇਹਨਾਂ ਬੇਇਨਸਾਫੀ ਕੀਤੀ ਇਨਸਾਫ ਨਹੀਂ ਦਿੱਤਾ ਉਹਦੇ ਤੇ ਬੋਲੋ ਆ ਜਿਹੜਾ ਯੁੱਧ ਨਸ਼ੇ ਵਿਰੁੱਧ ਫਰੌਂਟ ਪ੍ਰੋਗਰਾਮ ਚੱਲ ਰਿਹਾ ਉਹਦੇ ਤੇ ਉਹਨਾਂ ਦੀ ਖਿਲਾਫਤ ਕਰੋ ਦਿੱਲੀ ਵਾਲਿਆਂ ਨੂੰ ਪੰਜਾਬ ਚੋਂ ਭਜਾਓ ਫਿਰ ਤੁਹਾਨੂੰ ਲੋਕੀ ਭਾਵਾ ਕਿਤੇ ਮੂੰਹ ਲਾ ਲੈਣ ਲੇਕਿਨ ਮੈਨੂੰ ਲੱਗਦਾ ਵਾ ਕਿ ਜੇ ਨਾ ਇਹਨਾਂ ਨੇ ਕੁਝ ਕੀਤਾ ਤੇ ਫਿਰ ਇਹਨਾਂ ਦਾ ਭੁਵਿੱਖ ਜਿਹੜਾ ਉਹ ਠੀਕ ਇੱਕ ਬੋਲ ਕੇ ਗਿਆ ਕਿ ਜੁੱਤੀਆਂ ਵੀ ਪਹਿਨਣਗੀਆਂ ਜਮਾਨਤਾਂ ਵੀ ਜੱਫਤ ਹੋਣਗੀਆਂ ਉਹ ਲੋਕੀ ਇਹਨਾਂ ਨੂੰ ਬਹੁਤ ਅ ਪੰਜਾਬ ਦੇ ਲੋਕ ਇੱਕ ਵੱਡਾ ਸਬਕ ਸਿਖਾਉਣਗੇ ਸੋ ਮੈਂ ਇਸ ਤੋਂ ਬਾਕੀ ਐਮਐਲਏ ਨੂੰ ਅਪੀਲ ਕਰੂੰਗਾ ਆਮ ਆਦਮੀ ਪਾਰਟੀ ਨੂੰ ਕਿ ਤੁਹਾਡੇ ਕੋ ਹੁਣ ਸਮਾਂ ਹੈਗਾ ਵਾ ਜੋ ਹਰਮੀਤ ਪਠਾਨ ਮਾਜਰਾ ਨੇ ਕਿਹਾ ਠੀਕ ਹੈ ਤੁਹਾਡੇ ਬਹੁਤ ਜੁੱਤੀਆਂ ਪਹਿਣੀਆਂ ਅੱਜ ਤੁਹਾਡੇ ਕੋ ਟਾਈਮ ਹੈਗਾ ਆਪਣੇ ਕੰਮ ਨੂੰ ਸੁਧਾਰੋ ਔਰ ਦਿੱਲੀ ਤੋਂ ਖੇੜਾ ਛਡਾਓ ਪੰਜਾਬ ਦੇ ਹਿੱਤ ਵਿੱਚ ਗੱਲ ਕਰੋ ਪੰਜਾਬ ਦੇ ਖੜਾ ਦੇ ਲੋਕਾਂ ਦੇ ਨਾਲ ਖੜੋ ਜਾ ਕੇ ਜੋ ਕਾਲੇ ਕਾਨੂੰਨ ਥੋਪੇ ਗਏ ਐਨਐਸਏ ਤੇ ਯੁਵਾਪਾ ਉਹਦਾ ਕਰੋ ਵਿਰੋਧ ਜੋ ਸਾਡੇ ਨਾਲ ਹੋਰ ਅਨਿਆਏ ਹੋ ਰਿਹਾ ਪੰਜਾਬ ਦੇ ਨਾਲ ਸਾਡੀਆਂ ਜ਼ਮੀਨਾਂ ਖੋਹਣ ਦੇ ਮਨਸੂਬੇ ਬਣਾਏ ਜਾ ਰਹੇ ਨੇ ਉਹਦੇ ਤੇ ਬੋਲੋ ਬੇਅਦਮੀਆਂ ਦੇ ਉੱਤੇ ਜਿਹੜਾ ਇਹਨਾਂ ਬੇਇਨਸਾਫੀ ਕੀਤੀ ਇਨਸਾਫ ਨਹੀਂ ਦਿੱਤਾ ਉਹਦੇ ਤੇ ਬੋਲੋ ਆ ਜਿਹੜਾ ਯੁੱਧ ਨਸ਼ੇ ਵਿਰੋਧ ਫਰੌਂਟ ਪ੍ਰੋਗਰਾਮ ਚੱਲ ਰਿਹਾ ਉਹਦੇ ਤੇ ਉਹਨਾਂ ਦੀ ਖਿਲਾਫਤ ਕਰੋ ਦਿੱਲੀ ਵਾਲਿਆਂ ਨੂੰ ਪੰਜਾਬ ਚੋਂ ਭਜਾਓ ਫਿਰ ਤੁਹਾਨੂੰ ਲੋਕੀ ਭਾਵਾ ਕਿਤੇ ਮੂੰਹ ਲਾ ਲੈਣ ਲੇਕਿਨ ਮੈਨੂੰ ਲੱਗਦਾ ਵਾ ਕਿ ਜੇ ਨਾ ਇਹਨਾਂ ਨੇ ਕੁਝ ਕੀਤਾ ਤੇ ਫਿਰ ਇਹਨਾਂ ਦਾ ਭੁਵਿੱਖ ਜਿਹੜਾ ਉਹ ਠੀਕ ਇੱਕ ਬੋਲ ਕੇ ਗਿਆ ਕਿ ਜੁੱਤੀਆਂ ਵੀ ਪਹਿਨਣਗੀਆਂ ਜਮਾਨਤਾਂ ਵੀ ਜੱਫਤ ਹੋਣਗੀਆਂ ਉਹ ਲੋਕੀ ਇਹਨਾਂ ਨੂੰ ਬਹੁਤ ਅ ਪੰਜਾਬ ਦੇ ਲੋਕ ਇੱਕ ਵੱਡਾ ਸਬਕ ਸਿਖਾਉਣਗੇ